ਜਿਵੇਂ ਕਾਰਪੈਂਟਰ ਹੋ ਗਏ ਜਾਂ ਪਲੰਬਰ ਹੋ ਗਿਆ, ਕਿਸੇ ਨੇ ਖੇਤੀਬਾੜੀ 'ਚ ਜਾਣਾ ਹਨਾ ਵੀਰੇ, ਵੇਅਰ ਹਾਊਸ ਦੇ ਵਿੱਚ ਜਿਵੇਂ ਪੈਕਿੰਗ ਦਾ ਕੰਮ ਹੁੰਦਾ, ਤਾਂ ਇਹ ਕੈਟਾਗਰੀ ਦੇ ਵਿੱਚ ਆਪਾਂ ਭੇਜ ਦਿੰਦੇ ਹਾਂ।
ਹਾਂਜੀ। ਹਾਂਜੀ, ਅਨਸਕਿਲਡ ਵੀ ਭੇਜ ਦਾਂਗੇ ਸਰ।
ਠੀਕ ਹੈ, ਅਨਸਕਿਲਡ ਹੀ ਭੇਜ ਦਿੰਦੇ ਹੋ?
ਹਾਂਜੀ, ਈ ਸੀ ਆਰ ਪਾਸਪੋਰਟ ਵੀ ਲੈ ਲਾਂਗੇ। ਆਪਾਂ ਜਿੰਨੀ ਵੀ ਕੰਟਰੀਆਂ ਅੱਜ ਦੀ ਡੇਟ ਦੇ ਵਿੱਚ ਡੀਲ ਕਰਦੇ ਹਾਂ ਬ੍ਰਦਰ, ਚਾਹੇ ਉਹ ਸਟੱਡੀ ਵੀਜ਼ਾ ਹੈ, ਚਾਹੇ ਉਹ ਕੰਮ ਵਾਲੇ ਵੀਜ਼ੇ ਨੇ, ਠੀਕ ਆ, ਸਾਰਿਆਂ ਚੋਂ ਜਿਹੜੀ ਪੇਮੈਂਟ ਹੈ ਫੁੱਲ ਪੇਮੈਂਟ ਆਫਟਰ ਵੀਜ਼ਾ ਲਈ ਜਾਂਦੀ ਹੈ।
ਹਾਂਜੀ,
ਨੂੰ ਕੀ ਹੈ ਕਿ ਧੀਆਂ ਬੇਟੀਆਂ ਨੇ ਆਪਣੇ ਘਰੇ, ਖਾਸ ਕਰ ਲੇਡੀਜ਼ ਦੇ ਲਈ, ਜਿਹੜੀ ਕੋਈ ਗਰੀਬ ਘਰੋਂ ਬਿਲੋਂਗ ਕਰਦੀਆਂ ਨੇ ਕੁੜੀਆਂ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦੇ ਦਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕਰਕੇ ਆਊਗਾ।
ਓਕੇ ਜੀ।
ਫੁੱਲ ਮਾਰਕੀਟ ਦਾ ਓਪਨ ਚੈਲੰਜ ਰਹੂਗਾ ਵੀਰੇ। ਪਹਿਲਾਂ ਵੀਜ਼ੇ ਲੱਗੇ ਨਾ ਦੇਖੋ ਸਿਰਫ, ਅਗਰ ਤੁਹਾਡੇ ਮਨ 'ਚ ਇੱਕ ਵੀ ਪਰਸੈਂਟ ਕੋਈ ਡਾਊਟ ਹੈ, ਸਾਡੇ ਸੈਂਟਰ 'ਚ ਵਿਜ਼ਿਟ ਕਰੋ।
ਹੂੰ
ਜਿਨ੍ਹਾਂ ਦੇ ਧੀਆਂ ਬੇਟੀਆਂ ਜਾਂ ਪੁੱਤ ਬਾਹਰ ਭੇਜੇ ਹੋਏ ਨੇ, ਉਹਨਾਂ ਨਾਲ ਤੁਹਾਡੀ ਗੱਲ ਵੀ ਕਰਵਾ ਦਾਂਗੇ, ਘਰ ਦੇ ਐਡਰੈਸ ਤੱਕ ਦੇ ਦਾਂਗੇ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਭਰਾ ਕੋਲ ਪਹੁੰਚੇ ਜੀ ਆਪਾਂ ਮੂਣਕ ਸ਼ਹਿਰ ਦੇ ਵਿੱਚ। ਆਪਣੇ ਵੀਰ ਦਾ ਹੈਗਾ ਜੀ ਇਮੀਗ੍ਰੇਸ਼ਨ ਦਾ ਕੰਮ। ਹੁਣ ਇਮੀਗ੍ਰੇਸ਼ਨ ਦਾ ਨਾਮ ਸੁਣ ਕੇ ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਆ ਜਾਂਦਾ ਹੈ ਵੀ ਅੱਜ ਕੱਲ੍ਹ ਜੋ ਚੱਲ ਰਿਹਾ ਠੱਗੀ ਠੋਰੀ ਦਾ ਸੀਜ਼ਨ ਚੱਲ ਜਾ ਰਿਹਾ, ਤੇ ਬਈ ਆਪਾਂ ਭਰਾ ਕੋਲ ਕਿਉਂ ਪਹੁੰਚੇ ਆ? ਜੇ ਤੁਸੀਂ ਠੱਗੀ ਤੋਂ ਬਚਣਾ, ਮੈਂ ਸਿੱਧੀ ਜੀ ਆਮ ਭਾਸ਼ਾ 'ਚ ਗੱਲ ਕਰਾਂਗੇ, ਜੇ ਤੁਸੀਂ ਬਾਹਰ ਜਾਣ ਦੇ ਇੱਛੁਕ ਹੈਗੇ ਹੋ ਤਾਂ ਤੁਸੀਂ ਆਪਣੇ ਭਰਾ ਕੋਲ ਆ ਸਕਦੇ ਹੋ। ਉਹਦਾ ਕੀ ਕਾਰਨ ਆ ਵੀ ਇਹਨਾਂ ਕੋਲ ਹੀ ਆਉਣ ਦਾ ਰੀਜ਼ਨ ਕੀ ਹੈ, ਤੁਹਾਨੂੰ ਉਹ ਵੀ ਦੱਸਾਂਗੇ, ਤੇ ਕਿਹੜੇ ਕਿਹੜੇ ਪ੍ਰੋਡਕਟਾਂ ਦੇ ਕੰਮ ਕਰ ਰਹੇ ਆ ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰੀ ਆਪਣੇ ਸਾਰੇ ਜਿੰਨੇ ਭਰਾ ਵੀਡੀਓ ਦੇਖ ਰਹੇ ਉਹਨਾਂ ਨੂੰ ਐਡਰੈਸ ਦੱਸ ਦਿਓ ਵੀ ਆਪਣਾ ਇਮੀਗ੍ਰੇਸ਼ਨ ਦਾ ਨਾਮ ਕੀ ਹੈ, ਤੇ ਕਿਸੇ ਨੇ ਆਪਣੇ ਕੋਲ ਆਉਣਾ ਹੋਵੇ ਵੀ ਐਡਰੈਸ ਕੀ ਪੈਂਦਾ ਹੈ।
ਆਪਣਾ ਐਡਰੈਸ ਹੈ sir C M visa centre, near Green Market, ਤੇ ਲੋਕੇਸ਼ਨ ਜਿਹੜੀ ਨੇੜੇ ਪੈਂਦੀ ਹੈ ਮੰਡੀ ਵਾਲਾ ਪੀਰ ਦੇ ਨਾਂ ਦੇ ਨਾਲ ਇਹ ਜਗ੍ਹਾ ਜਾਣੀ ਜਾਂਦੀ ਹੈ, ਜਿੱਥੇ ਆਪਣਾ ਐਡਰੈਸ ਹੈ ਸਰ, ਮੂਣਕ ਸਰ, ਡਿਸਟ੍ਰਿਕਟ ਸੰਗਰੂਰ।
ਮੂਣਕ ਦੇ ਵਿੱਚ ਹੈ ਨਾ ਜੀ, ਮੂਣਕ। ਤੇ ਆਲਰੇਡੀ ਇਹਨਾਂ ਤੋਂ ਬਹੁਤ ਦੂਰ ਦੂਰ ਤੋਂ ਕਲਾਇੰਟ ਆਉਂਦੇ ਨੇ। ਇੱਕ ਤਾਂ ਵੀਰੇ ਇਮੀਗ੍ਰੇਸ਼ਨ ਦਾ ਹੋਰ ਵੀ ਥਾਂ ਤੇ ਵੀਜ਼ਾ ਲੱਗ ਰਿਹਾ ਅੱਜ ਕੱਲ੍ਹ ਚੱਲੇ ਰਹਿਣਾ, ਸਭ ਤੋਂ ਵੱਡਾ ਕਾਰਨ ਕੀ ਹੈ ਵੀ ਜੋ ਆਪਣੇ ਕੋਲ ਆਉਣ ਦਾ, ਕਿਸੇ ਕਸਟਮਰ ਨੇ ਆਉਣਾ?
ਹਾਂਜੀ, ਆਉਣ ਦਾ ਰੀਜ਼ਨ ਬ੍ਰਦਰ ਇੱਕੋ ਹੀ ਆ, ਮਾਰਕੀਟ ਦੇ ਵਿੱਚ ਹੋਰ ਵੀ ਲੋਕੀ ਬਹੁਤ ਕੰਮ ਕਰ ਰਹੇ ਨੇ, ਸੋਹਣਾ ਸਾਫ ਸੁਥਰਾ ਵੀ ਕਰ ਰਹੇ ਨੇ। ਆਪਣੇ ਕੋਲ ਆਉਣ ਦਾ ਰੀਜ਼ਨ ਕੀ ਆ, ਸਿੰਗਾਪੁਰ ਦਾ ਜਿਹੜਾ ਕੰਮ ਹੈ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਕਰਦੇ ਹਾਂ।
ਓਕੇ ਜੀ,
ਸਾਡੀ ਮਤਲਬ ਕੀ ਹੈ ਕਿ ਸਪੈਸ਼ਲਾਈਜੇਸ਼ਨ ਹੈ ਇਸ ਚੀਜ਼ ਦੇ ਵਿੱਚ ਕਿ ਅਸੀਂ ਵੀਜ਼ਾ ਕੱਢ ਕਰਕੇ ਉਹਨਾਂ ਨੂੰ ਇੱਕ ਸੌ ਦਸ ਪਰਸੈਂਟ ਦੇ ਹੀ ਦਿੰਦੇ ਹਾਂ।
ਹਾਂਜੀ। ਇੱਕ ਸਟਾਰਟਿੰਗ ਦੇ ਵਿੱਚ ਗੱਲ ਆ ਜਾਂਦੀ ਹੈ ਵੀਰੇ, ਆਪਾਂ ਇਕੱਲਾ ਸਿੰਗਾਪੁਰ ਦੀ ਨਹੀਂ ਗੱਲ ਕਰਦੇ, ਆਪਾਂ ਚਾਰ ਪੰਜ ਕੰਟਰੀਆਂ ਦੀ ਗੱਲ ਕਰਾਂਗੇ ਨਾ ਜੋ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ
ਸਭ ਤੋਂ ਪਹਿਲਾ ਸਵਾਲ ਆਉਂਦਾ, ਸਾਰਿਆਂ ਦਾ ਆ ਜਾਂਦਾ ਹੁੰਦਾ ਕਿ ਬਈ ਤੁਸੀਂ ਪਹਿਲਾਂ ਪੈਸੇ ਭਰਾਉਂਦੇ ਹੋ ਕਿ ਨਹੀਂ ਭਰਾਉਂਦੇ?
ਹਾਂਜੀ। ਆਪਾਂ ਜਿੰਨੀ ਵੀ ਕੰਟਰੀਆਂ ਅੱਜ ਦੀ ਡੇਟ ਦੇ ਵਿੱਚ ਡੀਲ ਕਰਦੇ ਹਾਂ ਬ੍ਰਦਰ, ਚਾਹੇ ਉਹ ਸਟੱਡੀ ਵੀਜ਼ਾ ਹੈ, ਚਾਹੇ ਉਹ ਕੰਮ ਵਾਲੇ ਵੀਜ਼ੇ ਨੇ, ਠੀਕ ਆ, ਸਾਰਿਆਂ ਚੋਂ ਜਿਹੜੀ ਪੇਮੈਂਟ ਹੈ ਫੁੱਲ ਪੇਮੈਂਟ ਆਫਟਰ ਵੀਜ਼ਾ ਲਈ ਜਾਂਦੀ ਆ।
ਹਾਂਜੀ, Full payment after visa. ਚਲੋ ਇੱਕ ਆਫਰ ਹੋਰ ਵੀ ਦਾਂ, ਕੁਛ ਕੁ ਵੀਜ਼ਿਆਂ ਦੇ ਵਿੱਚ ਤਾਂ ਆਪਾਂ ਇਨਕਲੂਡਿੰਗ ਟਿਕਟਾਂ ਵੀ ਕਰਾ ਦਾਂਗੇ ਹਨਾ, ਕਰਵਾ ਦਾਂਗੇ, ਹੋ ਜਾ ਕੋਈ ਚੱਕਰ ਨਹੀਂ ਯਾਰ।
ਕਰਵਾ ਦਾਂਗੇ ਸਰ, ਕੋਈ ਗੱਲ ਨਹੀਂ। ਠੀਕ ਹੈ ਸਰ।
ਹੁਣ ਜਿਹੜੇ ਬੱਚੇ ਨੇ ਸਟੱਡੀ ਵੀਜ਼ੇ ਤੇ ਜਾਣਾ ਤਾਂ ਉਹ ਵੀ ਵੀਡੀਓ ਧਿਆਨ ਨਾਲ ਦੇਖ ਲਓ। ਜਿਹੜੇ ਕਹਿੰਦੇ ਨੇ ਕਿ ਯਾਰ ਅਸੀਂ ਸਟੱਡੀ ਤੇ ਵੀ ਨਹੀਂ ਜਾਣਾ, ਨਾ ਕਿਸੇ ਟੂਰਿਸਟ ਤੇ ਜਾਣਾ, ਅਸੀਂ ਜਾਣਾ ਸਿੱਧਾ ਕੰਮ ਦੇ ਆਧਾਰ ਤੇ, ਤਾਂ ਉਹਨਾਂ ਲਈ ਵੀ ਸਪੈਸ਼ਲ ਹੈਗਾ ਗਾ। ਸਭ ਤੋਂ ਪਹਿਲਾਂ ਤਾਂ ਜਿਹੜੀ ਤੁਸੀਂ ਲਿਖਿਆ ਜੀ, ਇੱਕ ਤਾਂ ਆਪਣੇ ਹੈਗਾ ਸਿੰਗਾਪੁਰ, ਜੋ ਕਿ ਅੱਜ ਕੱਲ੍ਹ ਦੇ ਬੱਚਿਆਂ ਲਾ ਲਓ ਵੀ ਸਾਰਿਆਂ ਦੀ ਪਹਿਲੀ ਪਸੰਦ ਬਣੀ ਜਾਂਦੀ ਹੈ ਨਾ ਵੀ ਸਿੰਗਾਪੁਰ ਜਾਣਾ।
ਹਾਂਜੀ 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 ਸਰ। ਹਾਂਜੀ
ਇੱਕ ਤਾਂ ਤੁਸੀਂ ਲਿਖਿਆ ਵੀਰੇ ਸਟੱਡੀ ਵੀਜ਼ਾ ਵੀ ਆਪਾਂ ਕਰਦੇ ਹਾਂ, ਇੱਕ ਜੇ ਕਿਸੇ ਨੇ ਕੰਮ ਦੇ ਆਧਾਰ ਤੇ ਜਾਣਾ ਆਪਾਂ ਉਹ ਵੀ ਕਰਦੇ ਹਾਂ।
ਹਾਂਜੀ।
ਜੇ ਆਪਾਂ ਸਟੱਡੀ ਵੀਜ਼ੇ ਦੀ ਗੱਲ ਕਰੀਏ, ਸਿੰਗਾਪੁਰ ਦਾ ਸਟੱਡੀ ਵੀਜ਼ਾ, ਇਹਦੇ ਲਈ ਬੱਚੇ ਦੀ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ ਜੀ?
ਦਸ ਸਾਲ ਦਾ ਗੈਪ ਐਕਸੈਪਟੇਬਲ ਹੈ ਜੀ ਇਹਦੇ ਵਿੱਚ।
ਓਕੇ,
ਛੇ ਪਲੱਸ ਛੇ ਕਰ ਰਹੇ ਹਾਂ, ਨੌਂ ਪਲੱਸ ਛੇ ਡੀਲ ਕਰਦੇ ਹਾਂ, ਇੰਟਰਵਿਊ ਬੇਸ ਤੇ ਐਸ ਪਾਸ ਵੀ ਡੀਲ ਕਰਦੇ ਹਾਂ ਤੇ ਅਨਪੜ੍ਹਾਂ ਦੇ ਲਈ ਜਾਂ ਪੜ੍ਹਿਆ ਲਿਖਿਆ ਹੋਵੇ ਬੱਚਾ, ਇੰਪਲੋਇਮੈਂਟ ਵੀਜ਼ਾ ਕਰ ਰਹੇ ਹਾਂ।
ਠੀਕ ਹੈ। ਜਿਵੇਂ ਆਪਾਂ ਗੱਲ ਕਰੀਏ ਵੀ ਸਟੱਡੀ ਵੀਜ਼ਾ ਹੈਗਾ ਸਿੰਗਾਪੁਰ ਦਾ, ਤੁਸੀਂ ਕਹਿੰਦੇ ਵੀ ਦਸ ਸਾਲ ਦਾ ਗੈਪ ਵੀ ਚੱਲ ਜੂਗਾ, ਇਹਦੇ ਵਿੱਚ ਮਿਨੀਮਮ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ ਬੱਚੇ ਦੀ ਵੀ ਦਸਵੀਂ ਕਰੀ ਜਾਂ ਪਲੱਸ ਟੂ ਕਰੀ ਹੋਵੇ?
ਹਾਂਜੀ ਸਰ, ਸਟੱਡੀ ਵੀਜ਼ਾ ਦੇ ਲਈ ਟੈਂਥ ਦੀ ਰਿਕੁਆਇਰਮੈਂਟ ਹੈਗੀ ਆਪਣੇ ਕੋਲ, ਜ਼ਰੂਰੀ ਹੈ ਸਰ।
ਜ਼ਰੂਰੀ ਹੈ ਹਨਾ ਵੀ ਘੱਟੋ ਘੱਟ ਤੁਹਾਡੀ ਦਸਵੀਂ ਕਰੀ ਹੋਣੀ ਚਾਹੀਦੀ ਹੈ। ਗੈਪ ਦਾ ਕੋਈ ਚੱਕਰ ਨਹੀਂ, ਭਾਵੇਂ ਤੁਹਾਡਾ ਦਸ ਸਾਲ ਦਾ ਗੈਪ ਹੈ ਤਾਂ ਵੀ ਲਗਵਾ ਦਾਂਗੇ। ਜ਼ੀਰੋ ਰਿਸਕ ਤਾਂ ਹੈਗਾ, ਤੁਹਾਨੂੰ ਪਹਿਲਾਂ ਕੋਈ ਪੈਸਾ ਨਹੀਂ ਦੇਣਾ। ਵੀਰੇ, ਇਹਦੇ ਵਿੱਚ ਆਪਾਂ ਅੰਬੈਸੀ ਫੀਸ ਦੀ ਗੱਲ ਕਰੀਏ, ਉਹ ਵੀ ਤੁਸੀਂ ਭਰੋਗੇ, ਪ੍ਰੋਸੈਸਿੰਗ ਫੀਸ ਦੀ ਗੱਲ ਕਰੀਏ, ਉਹ ਵੀ ਤੁਸੀਂ ਭਰੋਗੇ।
ਬਿਲਕੁਲ ਸਰ, ਬਿਲਕੁਲ ਸਰ,
ਮਤਲਬ ਜੋ ਵੀ ਖਰਚੇ ਆਉਣਗੇ ਵੀਜ਼ਾ ਆਉਣ ਤੋਂ ਪਹਿਲਾਂ, ਫਾਈਲਿੰਗ ਫੂਲਿੰਗ ਦਾ ਜੋ ਵੀ ਖਰਚਾ ਹੈ, ਤੁਸੀਂ ਆਪਦੀ ਜੇਬ ਦੇ ਵਿੱਚੋਂ ਕਰੋਗੇ, ਠੀਕ ਹੈ।
ਬਿਲਕੁਲ ਸਰ।
ਜੇ ਬੱਚੇ ਦਾ ਵੀਜ਼ਾ ਆਉਂਦਾ ਤਾਂ ਤੁਸੀਂ ਪੇਮੈਂਟ ਦੇਣ ਦੇ ਹੱਕਦਾਰ ਹੈਗੇ ਹੋ। ਜੇ ਬਾਏ ਚਾਂਸ ਕਰ ਲਓ ਕਿਸੇ ਵੀ ਤਰ੍ਹਾਂ ਦਾ ਅਗਰ ਕੋਈ ਵੀ ਉਨੀ ਇੱਕੀ ਕਮੀ ਕਰਕੇ ਵੀਜ਼ਾ ਨਹੀਂ ਆਉਂਦਾ, ਤਾਂ ਤੁਸੀਂ ਸੇਫ ਹੋ, ਤੁਹਾਡਾ ਕਿਸੇ ਪੈਸੇ ਦਾ ਨੁਕਸਾਨ ਨਹੀਂ ਹੋਇਆ।
ਨਹੀਂ ਹੋਣਾ ਸਰ,
ਪਹਿਲੀ ਗੱਲ ਤਾਂ ਇਹ ਫਾਈਲ ਹੀ ਉਹ ਚੱਕਦੇ ਨੇਗੇ। ਬਾਈ ਉਹਨਾਂ ਨਾਲ ਗੱਲਾਂ ਕਰ ਰਿਹਾ ਸੀ, ਕਹਿੰਦਾ ਵੀਰੇ ਆਪਾਂ ਐਲੀਜੀਬਿਲਟੀ ਚੈੱਕ ਕਰ ਲੈਂਦੇ ਹਾਂ, ਜੇ ਵੀਜ਼ਾ ਆਪਣੇ ਕੋਲ ਨਹੀਂ ਆਇਆ ਤਾਂ ਕਿਸੇ ਕੋਲੋਂ ਵੀ ਨਹੀਂ ਆਉਂਦਾ।
ਨਹੀਂ ਆਉਂਦਾ ਸਰ।
ਸਿੱਧੀ ਜੀ ਗੱਲ, ਓਪਨ ਚੈਲੰਜ ਆ।
ਮਾਰਕੀਟ ਵਿੱਚ ਓਪਨ ਚੈਲੰਜ ਹੈ ਸਰ ਇਸ ਚੀਜ਼ ਨੂੰ ਲੈ ਕਰਕੇ।
ਹੁਣ ਜਿੱਥੇ ਗੱਲ ਆ ਜਾਂਦੀ ਆ ਬਈ ਪੈਸੇ ਕਿੰਨੇ ਕੁ ਲੈਂਦੇ ਨੇ ਹਨਾ, ਇਹਦੇ ਵਿੱਚ ਵੀ ਬਹੁਤ ਵੱਡਾ ਉੱਲਾ ਹੈਗਾ।
ਹਾਂਜੀ,
ਤੇ ਵੀਰੇ ਜੇ ਸਿੰਗਾਪੁਰ ਦਾ ਆਪਣੇ ਕੋਲ ਕੋਈ ਬੱਚਾ ਆ ਰਿਹਾ, ਭਾਵੇਂ ਸਟੱਡੀ ਭਾਵੇਂ ਸਿੱਧਾ ਕੰਮ ਦੇ ਆਧਾਰ ਤੇ, ਆਪਾਂ ਕੀ ਚੈਲੰਜ ਦੇਵਾਂਗੇ ਮਾਰਕੀਟ 'ਚੋਂ ਰੇਟ ਦਾ?
ਆਪਾਂ ਨੂੰ ਕੀ ਹੈ ਕਿ ਧੀਆਂ ਬੇਟੀਆਂ ਨੇ ਆਪਣੇ ਘਰੇ, ਖਾਸ ਕਰ ਲੇਡੀਜ਼ ਦੇ ਲਈ, ਜਿਹੜੀ ਕੋਈ ਗਰੀਬ ਘਰੋਂ ਬਿਲੋਂਗ ਕਰਦੀਆਂ ਨੇ ਕੁੜੀਆਂ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦੇ ਦਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕਰਕੇ ਆਊਗਾ।
ਓਕੇ ਜੀ।
ਫੁੱਲ ਮਾਰਕੀਟ ਦਾ ਓਪਨ ਚੈਲੰਜ ਰਹੂਗਾ ਵੀਰੇ, ਉਹ ਰੇਟ ਉਹ ਕੁੜੀਆਂ ਨੂੰ ਕੋਈ ਦੇ ਹੀ ਨਹੀਂ ਸਕਦਾ।
ਅੱਛਾ, ਜਿੱਥੇ ਮਰ ਜਿੱਥੇ ਮਰਜ਼ੀ ਪਹਿਲਾਂ ਰੇਟ।
ਵਧੀਆ ਕੰਮ ਕਾਰ ਲਗਵਾ ਕਰਕੇ ਦੇਵਾਂਗੇ ਜੀ ਉਹਨਾਂ ਨੂੰ, ਏਅਰਪੋਰਟ ਪਿਕਅਪ ਵੀ ਕਰਵਾ ਦਾਂਗੇ, ਰਹਿਣ ਦਾ ਪ੍ਰਬੰਧ ਕਰਵਾ ਦਾਂਗੇ।
ਹਾਂਜੀ, ਠੀਕ ਹੈ। ਅੱਛਾ, ਇਹਦੇ ਜਿਹੜਾ ਆਪਾਂ ਸਿੱਧਾ ਕੰਮ ਦੇ ਆਧਾਰ ਤੇ ਭੇਜਦੇ ਹੁੰਦੇ, ਇਹਦੇ ਵਿੱਚ ਕਈ ਵਾਰ ਆਪਾਂ ਕਹਿੰਦੇ ਨੇ ਕਿ ਅਕੋਮੋਡੇਸ਼ਨ ਚਾਹੀਦੀ ਹੈ ਸਾਨੂੰ, ਵੀ ਇਹਦੇ ਵਿੱਚ ਕੀ ਕੁਝ ਫ੍ਰੀ ਮਿਲੂਗਾ ਜੇ ਬੱਚਾ ਜਾਂਦਾ ਗਾ?
ਹਾਂਜੀ ਸਰ, ਫ੍ਰੀ ਨਹੀਂ ਹੈ ਅਕਮੋਡੇਸ਼ਨ।
ਓਕੇ,
ਫਸਟ ਆਫ ਆਲ ਇਹ ਹੈ, ਪਰ ਮੰਥ ਦੇ ਹਿਸਾਬ ਨਾਲ ਰੈਂਟ ਪੇ ਬੱਚੇ ਨੇ ਕਰਨਾ ਹੁੰਦਾ ਹੈ ਇਹਨਾਂ ਦੇ ਵਿੱਚ ਜੀ।
ਹਾਂਜੀ।
ਪਹਿਲਾਂ ਵੀਜ਼ੇ ਲੱਗੇ ਨਾ ਦੇਖੋ ਸਿਰਫ, ਅਗਰ ਤੁਹਾਡੇ ਮਨ 'ਚ ਇੱਕ ਵੀ ਪਰਸੈਂਟ ਕੋਈ ਡਾਊਟ ਹੈ, ਸਾਡੇ ਸੈਂਟਰ 'ਚ ਵਿਜ਼ਿਟ ਕਰੋ।
ਹੂੰ
ਜਿਨ੍ਹਾਂ ਦੇ ਧੀਆਂ ਬੇਟੀਆਂ ਜਾਂ ਪੁੱਤ ਬਾਹਰ ਭੇਜੇ ਹੋਏ ਨੇ, ਉਹਨਾਂ ਨਾਲ ਤੁਹਾਡੀ ਗੱਲ ਵੀ ਕਰਵਾ ਦਾਂਗੇ, ਘਰ ਦੇ ਐਡਰੈਸ ਤੱਕ ਦੇ ਦਾਂਗੇ।
ਲੈ ਬਈ, ਐਡੀ ਵੱਡੀ ਸ਼ੋਰਟੀ ਕੌਣ ਦਿੰਦਾ? ਭਰਾ ਕਹਿੰਦਾ ਮੇਰੇ ਤੇ ਭਰੋਸਾ ਨਾ ਕਰੋ, ਜਿਹੜੇ ਮੈਂ ਭੇਜੇ ਹੋਏ ਨੇ ਉਹਨਾਂ ਨਾਲ ਡਾਇਰੈਕਟ ਗੱਲ ਤੱਕ ਕਰਾ ਦਾਂਗੇ। ਹੋਰ ਦੱਸੋ। ਇਹ ਤਾਂ ਹੈਗਾ ਸੀ ਆਪਣਾ ਸਿੰਗਾਪੁਰ ਦਾ ਲਈ।
ਹਾਂਜੀ
ਅੱਜ ਕੱਲ੍ਹ ਚੱਲ ਰਿਹਾ ਹੈਗਾ ਸ਼ੈਨਗਨ ਦਾ ਵੀਜ਼ਾ ਲੈਣਾ, ਕਹਿੰਦਾ ਜੀ ਸਿੱਧੀ ਉਨੱਤੀ ਕੰਟਰੀਆਂ ਦਾ ਹੈ।
ਹਾਂਜੀ
ਇਹਦੇ ਵਿੱਚ ਤੁਸੀਂ ਜੇ ਬੱਚਾ ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦਾ ਉਹ ਵੀ ਕਰ ਰਹੇ ਹੋ, ਜਾਂ ਸ਼ੈਨਗਨ ਦੇ ਵਿੱਚ ਸਿੱਧਾ ਕੰਮ ਦੇ ਆਧਾਰ ਤੇ ਜਾਣਾ ਤਾਂ ਉਹ ਵੀ ਕਰ ਰਹੇ ਹੋ।
ਹਾਂਜੀ ਹਾਂਜੀ ਸਰ।
ਅੱਛਾ, ਇਹਦੇ ਵਿੱਚ ਹੀ ਫਿਰ ਘੱਟੋ ਘੱਟ ਦਸਵੀਂ ਹੋਣੀ ਚਾਹੀਦੀ ਸਟੱਡੀ ਲਈ ਜੀ ਸ਼ੈਨਗਨ ਦੇ ਵਿੱਚ?
ਇਹਨਾਂ ਦੇ ਵਿੱਚ ਪਲੱਸ ਟੂ ਪਾਸ ਆਊਟ ਬੱਚਾ ਚਾਹੀਦਾ ਜੀ ਆਪਾਂ ਨੂੰ।
ਘੱਟੋ ਘੱਟ ਇਹ ਚੀਜ਼ਾਂ ਜ਼ਰੂਰੀ ਨੇ। ਐਲੀਜੀਬਿਲਟੀ ਤਾਂ ਕਹਿਣਾ ਕਿਉਂਕਿ ਤੁਸੀਂ ਫੋਨ ਕਰੋਗੇ, ਘੱਟੋ ਘੱਟ ਤੁਹਾਨੂੰ ਵੀਡੀਓ ਦੇ ਥਰੂ ਇਹ ਪਤਾ ਲੱਗ ਸਕੂਗਾ ਕਿ ਆਪਾਂ ਆਪਣੀ ਐਲੀਜੀਬਿਲਟੀ ਹੈ ਕਿ ਨਹੀਂ। ਕਈ ਵਾਰ ਦਸਵੀਂ ਪਾਸੇ ਫੋਨ ਲਾ ਕੇ ਪੁੱਛ ਲੈਣਗੇ ਤੇ ਸ਼ੈਨਗਨ ਲਈ ਜਾ ਸਕਦੇ ਜੀ, ਜਦੋਂ ਤੁਹਾਨੂੰ ਆਪਾਂ ਦੱਸ ਦਿੱਤਾ ਘੱਟੋ ਘੱਟ ਪਲੱਸ ਟੂ ਹੋਣੀ ਚਾਹੀਦੀ ਹੈ, ਗੈਪ ਅਸੈਪਟੇਬਲ ਹੈ, ਹਨਾ ਜੀ, ਗੈਪ ਚੱਲ ਜਾਊਗਾ।
ਹਾਂਜੀ ਸਰ,
ਤੇ ਸ਼ੈਨਗਨ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਟੋਟਲ ਉਨੱਤੀ ਕੰਟਰੀਆਂ ਹੁੰਦੀਆਂ ਨੇਗੀਆਂ। ਇਹਦੀ ਇਨ ਡਿਟੇਲ ਗੱਲ ਕਰਨੀ ਹੈ ਤਾਂ ਭਰਾ ਹੋਰਾਂ ਕੋਲ ਆਫਿਸ ਆ ਜਾਓ, ਕੋਈ ਚੱਕਰ ਨਹੀਂ ਇਹਦੇ ਬਾਰੇ, ਹਨਾ, ਖੁੱਲ੍ਹ ਕੇ ਗੱਲ ਕਰ ਲੈਣਗੇ ਉਹ।
ਬਿਲਕੁਲ ਸਰ, ਬਿਲਕੁਲ।
ਤੇ ਇਹਦੇ ਵਿੱਚ ਸਿੱਧਾ ਕੰਮ ਦੇ ਆਧਾਰ ਤੇ ਵੀ ਜਾ ਸਕਦੇ। ਇੱਕ ਕੰਮ ਦੇ ਆਧਾਰ ਤੇ ਆਪਾਂ ਕਹਿ ਦਿੰਦੇ ਹਾਂ ਵੀ ਕਿਸੇ ਕੋਲ ਕਿਸੇ ਤਰ੍ਹਾਂ ਦੀ ਕੋਈ ਸਕਿੱਲ ਹੁੰਦੀ ਹੈ ਜੀ, ਹਨਾ, ਜਿਵੇਂ ਕਾਰਪੈਂਟਰ ਹੋ ਗਏ ਜਾਂ ਪਲੰਬਰ ਹੋ ਗਿਆ, ਕਿਸੇ ਨੇ ਖੇਤੀਬਾੜੀ 'ਚ ਜਾਣਾ ਹਨਾ ਵੀਰੇ, ਵੇਅਰ ਹਾਊਸ ਦੇ ਵਿੱਚ ਜਿਵੇਂ ਪੈਕਿੰਗ ਦਾ ਕੰਮ ਹੁੰਦਾ, ਤਾਂ ਇਹ ਕੈਟਾਗਰੀ ਦੇ ਵਿੱਚ ਆਪਾਂ ਭੇਜ ਦਿੰਦੇ ਹਾਂ।
ਹਾਂਜੀ ਹਾਂਜੀ। ਹਾਂਜੀ, ਅਨਸਕਿਲਡ ਵੀ ਭੇਜ ਦਾਂਗੇ ਸਰ।
ਠੀਕ ਹੈ, ਅਨਸਕਿਲਡ ਹੀ ਭੇਜ ਦਿੰਦੇ ਹੋ? ਲੈ
ਹਾਂਜੀ, ਈ ਸੀ ਆਰ ਪਾਸਪੋਰਟ ਵੀ ਲੈ ਲਾਂਗੇ।
ਲੈ ਬਾਈ ਜੀ, ਈ ਸੀ ਆਰ ਪਾਸਪੋਰਟ ਦੱਸ ਦੇਣਾ ਥੋੜਾ ਡਿਟੇਲ ਦੇ ਵਿੱਚ ਵੀ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ ਹਨਾ, ਉਹਨਾਂ ਅਨਪੜ੍ਹਾਂ ਦਾ ਸਿੱਧਾ ਪਾਸਪੋਰਟ ਬਣਦਾ ਈ ਸੀ ਆਰ।
ਹਾਂਜੀ, ਅਨਪੜ੍ਹਾ ਕਹਿੰਦੇ ਨੇ ਜਿਹਨਾਂ ਨੂੰ ਜੀ।
ਜੇ ਤੁਸੀਂ ਜਾਣਾ ਹੀ ਆ ਹਨਾ, ਪੜ੍ਹੇ ਲਿਖੇ ਨਹੀਂ ਹੈਗੇ ਤਾਂ ਚੱਲ ਜਾਓਗੇ, ਕੋਈ ਚੱਕਰ ਨਹੀਂ। ਇਹਦੇ ਵਿੱਚ ਤੁਹਾਡੇ ਕੋਲ ਸਕਿੱਲ ਹੈਗੀ ਆ ਨਹੀਂ ਹੈਗੀ ਕੋਈ ਮੈਟਰ ਨਹੀਂ ਕਰਦੀ, ਤੁਸੀਂ ਵਿਦਆਊਟ ਸਕਿੱਲ ਵੀ ਜਾ ਸਕਦੇ ਹੋ, ਹੈਲਪਰ ਦੇ ਤੌਰ ਤੇ ਜਾ ਸਕਦੇ ਹੋ।
ਡਜ਼ਨਟ ਮੈਟਰ ਸਰ।
ਖਰਚੇ ਵਰਚੇ ਦੀ ਗੱਲ ਕਰੋਗੇ, ਪਹਿਲਾਂ ਵੀ ਚੈਲੰਜ ਹੈ ਤੇ ਇਹਦੇ ਵਿੱਚ ਵੀ ਆਪਣਾ ਚੈਲੰਜ ਹੈਗੀ ਹੈਗਾ ਨਾ, ਇਹਦੇ ਵੀ ਦੇ ਦਾਂਗੇ।
ਦੇ ਦਾਂਗੇ ਸਰ, ਇਹਦੇ ਵਿੱਚ ਚੈਲੰਜ ਰੇਟ ਦੇ ਦਾਂਗੇ।
ਤੇ ਹੁਣ ਗੱਲ ਕਰ ਲੈਂਦੇ ਆਪਣਾ ਤੀਜਾ ਪ੍ਰੋਡਕਟ ਹੈ ਜੀ ਸਾਈਪਰਸ।
ਹਾਂਜੀ,
ਸਾਈਪਰਸ ਦੇ ਵਿੱਚ ਆਪਾਂ ਸਟੱਡੀ ਤੇ ਕੰਮ ਦੇ ਆਧਾਰ ਤੇ ਦੋਨੋਂ ਕਰ ਰਹੇ ਹਾਂ।
ਬਿਲਕੁਲ ਸਰ।
ਸਾਈਪਰਸ ਦੇ ਵਿੱਚ ਜੇ ਕੋਈ ਬੱਚਾ ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦਾ ਜੀ, ਐਲੀਜੀਬਿਲਟੀ ਕੀ ਹੋਣੀ ਚਾਹੀਦੀ ਹੈ ਉਹਦੀ?
Sir, plus two pass out ਹੋਵੇ ਬੱਚਾ ਤੇ ਉਹਨਾਂ ਦੇ not less than forty three band score the requirement ਹੈ।
ਹਾਂਜੀ,
ਚਾਹੇ ਪੀਟੀਈ ਕੀਤੀ ਹੈ, ਚਾਹੇ ਆਈਲੈਟਸ ਕੀਤੀ ਹੈ, ਦੋਨੋਂ ਐਕਸੈਪਟੇਬਲ ਨੇ ਸਰ।
ਅੱਛਾ ਧਿਆਨ ਨਾਲ ਸੁਣ ਲਓ, ਸਾਈਪਰਸ ਦੇ ਜੇ ਤੁਸੀਂ ਸਟੱਡੀ ਵੀਜ਼ੇ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਪੀਟੀਈ ਸਕੋਰ ਜਾਂ ਆਈਲੈਟਸ ਬੈਂਡ ਹੈ ਨਾ। ਪੀਟੀਈ ਸਕੋਰ ਕਿੰਨਾ ਚਾਹੀਦਾ ਜੀ ਆਪਾਂ ਨੂੰ ਘੱਟੋ ਘੱਟ?
Sir, not less than forty three.
ਤਰਤਾਲੀ ਘੱਟੋ ਘੱਟ। ਤੇ ਆਈਲੈਟਸ ਦੇ ਵਿੱਚ ਬੈਂਡ ਮਿਨੀਮਮ ਜੀ ਸਾਢੇ ਚਾਰ ਬੈਂਡ ਹੋਣੇ ਚਾਹੀਦੇ ਨੇ ਐਲੀਜੀਬਿਲਟੀ ਲਈ।
ਹਾਂਜੀ, ਵਧੋ ਜਿੰਨਾ ਮਰਜ਼ੀ ਹੋਵੇ ਸਰ। ਸਾਢੇ ਚਾਰ ਬੈਂਡ। ਹਾਂਜੀ,
ਜੇ ਸਾਈਪਰਸ ਦੇ ਵਿੱਚ ਤੁਸੀਂ ਸਟੱਡੀ ਤੇ ਨਹੀਂ ਜਾਣਾ, ਸਿੱਧਾ ਆਪਣਾ ਕੰਮ ਦੇ ਆਧਾਰ ਤੇ ਜਾਣਾ ਜੀ, ਇਹਦੇ ਵਿੱਚ ਅਨਪੜ੍ਹ ਚੱਲ ਜਾਣਗੇ ਕਿ ਪੜ੍ਹੇ ਲਿਖੇ?
ਅਨਪੜ੍ਹ ਚਲਾ ਦਾਂਗੇ ਸਰ।
ਅਨਪੜ੍ਹ ਚੱਲ ਜਾਣਗੇ। ਲੈ ਬਾਈ, ਅਨਪੜ੍ਹ ਹੋਵੋਗੇ ਤਾਂ ਵੀ ਜਾ ਸਕਦੇ ਹੋਗੇ, ਠੀਕ ਹੈ। ਪੜ੍ਹੇ ਲਿਖੇ ਹੋ ਤਾਂ ਮੋਸਟ welcome, ਤੁਸੀਂ ਜਾ ਸਕਦੇ ਹੋ। ਆਪਾਂ ਤੁਹਾਨੂੰ ਨਾ ਅੱਜ ਤਿੰਨ ਕੰਟਰੀਆਂ ਦੱਸਿਆ, ਸਿੰਗਾਪੁਰ ਹੋ ਗਈ, ਸ਼ੈਨਗਨ ਹੋ ਗਈ ਤੇ ਆਪਣੀ ਸਾਈਪਰਸ ਹੋ ਗਿਆ ਨਾ ਜੀ।
ਹਾਂਜੀ ਸਰ।
ਇਹਦੇ ਵਿੱਚ ਸਟੱਡੀ ਤੇ ਸਿੱਧਾ ਕੰਮ ਦੇ ਆਧਾਰ ਤੇ। ਤੇ ਪੇਮੈਂਟ ਕਦੋਂ ਦੇਣੀ ਹੈ ਮਿੱਤਰੋ?
ਹਾਂਜੀ,
ਜਦੋਂ ਤੁਹਾਡਾ ਕੰਮ ਬਣ ਗਿਆ, ਮਤਲਬ ਜਦੋਂ ਤੁਹਾਡਾ ਵੀਜ਼ਾ ਆ ਗਿਆ। ਇੱਥੋਂ ਤੱਕ ਕਿ ਜਹਾਜ਼ ਦੀਆਂ ਟਿਕਟਾਂ ਵੀ ਭਰਾ ਹੋਰ ਕਰਵਾ ਦੇਣਗੇ ਯਾਰ, ਪਰਵਾਹ ਨਾ ਮੰਨਿਓ। ਹੋਰ ਦੱਸੋ, ਠੀਕ ਹੈ।
ਕਰਵਾ ਦਾਂਗੇ ਸਰ, ਕੋਈ।
ਕਈਆਂ ਨੂੰ ਐ ਰਹੂਗਾ ਕਿ ਯਾਰ ਪਹਿਲਾਂ ਪੈਸੇ ਦਾ ਚੱਕਰ ਪੈਂਦਾ, ਕੋਈ ਦਿੱਕਤ ਨਾ ਮੰਨਿਓ।
ਹਾਂਜੀ,
ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਆਪਣੇ ਕਿਸੇ ਵੀ ਵੀਰ ਭਾਈ ਨੇ ਇਹਨਾਂ ਤਿੰਨਾਂ ਵੀਜ਼ੇ ਦੇ ਵਿੱਚੋਂ ਕੋਈ ਵੀ ਗੱਲ ਕਰਨੀ ਹੈ, ਬੇਫਿਕਰ ਕਰ ਲਓ ਜੀ ਕੰਟੈਕਟ। ਬਾਕੀ ਕਿਸੇ ਨੇ ਵਿਜ਼ਿਟ ਕਰਨ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਆਪਣੀ ਅਪਾਇੰਟਮੈਂਟ ਜ਼ਰੂਰ ਲੈ ਲਿਓ ਤੇ ਤੁਸੀਂ ਵਿਜ਼ਿਟ ਕਰਕੇ ਭਰਾ ਹੋਰਾਂ ਨਾਲ ਕਰ ਲਓ ਜੀ ਗੱਲ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਸਿੰਗਾਪੁਰ ਦੇ ਵਿੱਚ ਅਗਰ ਕੋਈ ਵੀ ਬੱਚੇ ਨੂੰ ਕੰਮ ਦੀ, ਰਹਿਣ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਅਸੀਂ ਉਹਦੇ ਲਈ ਵੀ ਹੈਲਪ ਕਰ ਦਵਾਂਗੇ।
ਕਰ ਦਵਾਂਗੇ ਉਹ, ਮਤਲਬ ਆਪਾਂ ਬੈਠੇ ਹਾਂ, ਆਪਾਂ ਇੱਥੇ ਹੀ ਹੀਲਾ ਕਰਵਾ ਦਾਂਗੇ।
ਆਪਾਂ ਬੈਠੇ ਹਾਂ ਸਰ, ਇੱਥੋਂ ਹੀ ਹੀਲਾ ਕਰਵਾ ਦਾਂਗੇ ਸਰ, ਕੋਈ ਦਿੱਕਤ ਨਹੀਂ ਹੈ।
ਹੋਰ ਦੱਸੋ। ਲਓ।